ਪਾਈ ਬੈਠਾ ਯੱਬ ਹਰ ਕੋਈ, ਬਣਿਆ ਫਿਰਦਾ ਰੱਬ ਹਰ ਕੋਈ। ਕਿਸੇ ਦੇ ਗਿੱਟੇ ਗੋਡੇ ਲੱਗੇ, ਇਸ ਦੀ ਮਾਫੀ ਏ। ਬੰਦਾ ਬੰਦਾ ਹੀ ਬਣ ਜਾਏ, ਏਨਾ ਕਾਫੀ ਏ। ਓ ਬੰਦਾ ਬੰਦਾ ਹੀ ਬਣ ਜਾਏ, ਏਨਾ ਕਾਫੀ ਏ। ਮਾਨਸ ਕੀ ਇੱਕ ਜਾਤ ਹੈ, ਗੁਰੂਆਂ ਨੇ ਫਰਮਾਇਆ ਏ। ਮਾਨਸ ਕੀ ਇੱਕ ਜਾਤ ਹੈ, ਗੁਰੂਆਂ ਨੇ ਫਰਮਾਇਆ ਏ। ਉਹ ਫੇਰ ਪਤਾ ਨਹੀਂ ਕਿਸ ਚੰਦਰੇ ਨੇ ਪਾੜਾ ਪਾਇਆ ਏ। ਉਹ ਪਿਆਰ ਦਾ ਬੂਟਾ ਵੱਢ ਕੇ ਨਫ਼ਰਤ ਵਾਲਾ ਲਾਇਆ ਏ। ਕੁਦਰਤ ਦੇ ਨਾਲ ਛੇੜ ਛਾੜ ਤਾਂ ਨਾਇਨਸਾਫੀ ਏ। ਬੰਦਾ ਬੰਦਾ ਹੀ ਬਣ ਜਾਏ, ਏਨਾ ਕਾਫੀ ਏ। ਬੰਦਾ ਬੰਦਾ ਹੀ ਬਣ ਜਾਏ, ਏਨਾ ਕਾਫੀ ਏ। ਬਈ ਫਰਕ ਮਿਟੇ ਗੁਰੂ ਘਰ ਗਿਰਜੇ ਤੇ ਮਸਜਿਦ ਮੰਦਰ ਦਾ। ਫਰਕ ਮਿਟੇ ਗੁਰੂ ਘਰ ਗਿਰਜੇ ਤੇ ਮਸਜਿਦ ਮੰਦਰ ਦਾ। ਸਫ਼ਰ ਸ਼ੁਰੂ ਹੋ ਜਾਵੇ ਕਿਧਰੇ ਬਾਹਰੋਂ ਅੰਦਰ ਦਾ। ਫਿਰ ਹੋਵੇਗਾ ਮੇਲ ਵੇਖ ਲਈਂ ਬੂੰਦ ਸਮੁੰਦਰ ਦਾ। ਬਾਣਾ ਚਿੱਟਾ ਕਾਲਾ ਭਗਵਾ ਏ ਜਾਂ ਖਾਕੀ ਏ। ਬੰਦਾ ਬੰਦਾ ਹੀ ਬਣ ਜਾਏ, ਏਨਾ ਕਾਫੀ ਏ। ਅੰਨ੍ਹਿਆਂ ਨੂੰ ਰਾਹ ਅੰਨ੍ਹੇ ਦੱਸਦੇ, ਰਾਹ ਵਿੱਚ ਰੁਲ ਜਾਈਂ ਨਾ। ਬਈ ਅੰਨ੍ਹਿਆਂ ਨੂੰ ਰਾਹ ਅੰਨ੍ਹੇ ਦੱਸਦੇ, ਰਾਹ ਵਿੱਚ ਰੁਲ ਜਾਈਂ ਨਾ। ਇਹ ਦੌਲਤ ਸ਼ੋਹਰਤ ਕੁਝ ਦਿਨ ਦੀ, ਇਹਦੇ ਤੇ ਡੁੱਲ ਜਾਈਂ ਨਾ। ਇੱਥੇ ਰੱਬ ਦੇ ਨਾਂ ਤੇ ਠੱਗੀਆਂ ਨੇ, ਇਸ ਗੱਲ ਨੂੰ ਭੁੱਲ ਜਾਈਂ ਨਾ। ਬਾਕੀ ਦਾਅਵੇ ਵਾਅਦੇ ਸੱਜਣਾ, ਗੱਲ ਲਫਾਫੀ ਏ। ਬੰਦਾ ਬੰਦਾ ਹੀ ਬਣ ਜਾਏ, ਏਨਾ ਕਾਫੀ ਏ। ਬੰਦਾ ਬੰਦਾ ਹੀ ਬਣ ਜਾਏ, ਏਨਾ ਕਾਫੀ ਏ। ਆਖਰੀ ਗੱਲ ਕਹਿਣ ਲੱਗਿਆ ਬਈ, ਲਟ ਲਟ ਬਲਦੇ ਅੱਗ ਦੇ ਭਾਂਬੜ ਠਰ ਗਏ ਨੇ ਸੂਫੀ।
ਕੋਈ ਮੋਢਿਆਂ ਤੋਂ ਕਿੰਨਾ ਥੁੱਕ ਲਏ, ਅਖੀਰ ਇੱਕ ਦਿਨ ਠੰਡੇ ਹੋਣਾ ਹੀ ਆ। ਉਹ ਲਟ ਲਟ ਬਲਦੇ ਅੱਗ ਦੇ ਭਾਂਬੜ ਠਰ ਗਏ ਨੇ ਸੂਫੀ, 2.5 ਗਜ ਦਾ ਘਰ ਉਹ ਜਿਹੜੇ ਘਰ ਗਏ ਨੇ ਸੂਫੀ। ਉਹ ਦੁਨੀਆ ਜਿੱਤਣ ਵਾਲੇ ਜਿੱਤ ਕੇ ਹਰ ਗਏ ਨੇ ਸੂਫੀ। ਕੀ ਸਿਕੰਦਰ, ਕੀ ਹਿਟਲਰ ਤੇ ਕੀ ਗੱਦਾਫੀ ਏ, banda,Banda ਹੀ ਬਣ ਜਾਏ ਏਨਾ ਕਾਫੀ ਏ। banda,Banda ਹੀ ਬਣ ਜਾਏ ਏਨਾ ਕਾਫੀ ਏ।